ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act nineteen news T V ਦੇ ਵਿੱਚ ਅੱਜ ਲੈ ਕੇ ਆਇਆ P T U ਦਾ ਇੱਕ ਵੱਡਾ ਖੁਲਾਸਾ। ਔਰ ਕੌਣ ਕਰ ਰਿਹਾ ਖੁਲਾਸਾ, ਕਿਉਂ ਕਰ ਰਿਹਾ ਖੁਲਾਸਾ, ਕੀ ਕਾਰਨ ਆ, ਖੁਦ ਵੇਖੋ ਇਹ ਰਿਪੋਰਟ।
ਮੇਰਾ ਨਾਮ ਅਮਰਦੀਪ ਗੁਜਰਾਲ ਹੈ ਜੀ, ਮੈਂ ਕਪੂਰਥਲੇ ਤੋਂ ਬਿਲੋਂਗ ਕਰਦਾ ਹਾਂ ਜੀ। ਵਿਸ਼ਾ ਨਹੀਂ ਜੀ, ਮੈਂ ਸਕੈਂਡਲ ਲੈ ਕੇ ਆਇਆ, ਬਹੁਤ ਵੱਡਾ ਸਕੈਂਡਲ। ਤੁਸੀਂ ਤਰ੍ਹਾਂ ਤਰ੍ਹਾਂ ਦੇ ਮਾਫੀਆ ਜਿਹੜੇ ਸੁਣੇ ਹੋਣੇ ਆ, ਲੇਕਿਨ ਜਿਹੜਾ ਇੱਕ ਮੈਡੀਕਲ ਕੋਰਸ ਦਾ ਬਹੁਤ ਵੱਡਾ ਜਿਹੜਾ ਸਕੈਂਡਲ ਚੱਲ ਰਿਹਾ ਪੰਜਾਬ ਦੇ ਵਿੱਚ, ਅੱਜ ਮੈਂ ਤੁਹਾਡੇ ਥਰੂ ਉਹਨੂੰ ਉਜਾਗਰ ਕਰਨ ਜਾ ਰਿਹਾ। ਇਹ P T U ਦੇ ਵਿੱਚ ਚੱਲ ਰਿਹਾ ਜੀ ਬਹੁਤ ਵੱਡੇ ਪੱਧਰ ਦੇ ਉੱਤੇ। ਲਾਲਚ ਦੇ ਵਿੱਚ ਆ ਕੇ ਪ੍ਰਾਈਵੇਟ ਕਾਲਜਾਂ ਦੇ ਨਾਲ ਮਿਲ ਕੇ, ਠੀਕ ਹੈ ਜੀ, ਬੱਚਿਆਂ ਦੇ ਭਵਿੱਖ ਦੇ ਨਾਲ ਉਹ ਖਿਲਵਾੜ ਕੀਤਾ। ਬੱਚਿਆਂ ਦੇ ਮਾਪਿਆਂ ਦੀ ਜਿਹੜੀ ਖੂਨ ਪਸੀਨੇ ਦੀ ਕਮਾਈ ਆ, ਉਹਨਾਂ ਨੂੰ ਵੀ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ। ਜਿਹੜੇ ਕੋਰਸ ਉਹਨੇ ਬੱਚੇ ਕਰ ਰਹੇ ਆ, ਪਹਿਲੀ ਗੱਲ ਤੇ ਉਹਦੀ ਮਾਨਤਾ ਨਹੀਂ ਕੋਈ ਹੋਣੀ ਜੀ। ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਦੇ ਹੋਏ ਨਵੇਂ ਕਾਲਜਾਂ ਨੂੰ ਇਹਨਾਂ ਕੋਰਸਾਂ ਦੀ ਪਰਮਿਸ਼ਨ ਦਿੱਤੀ P T U ਨੇ। ਮਾਨਯੋਗ Punjab and Haryana high court ਦੇ ਵਿੱਚ ਇੱਕ ਇੱਕ ਝੂਠਾ ਐਫੀਡੇਵਿਟ ਫਾਈਲ ਕਰਕੇ ਆਏ ਕਿ ਜਿਹੜੀ ਇਸ ਚਿੱਠੀ ਦਾ ਸਾਨੂੰ ਸੱਤ ਅੱਠ ਦੋ ਹਜ਼ਾਰ ਪੱਚੀ ਨੂੰ ਪਤਾ ਲੱਗਾ। Punjab and Haryana high court ਦੇ ਵਿੱਚ ਵੀ ਝੂਠ ਬੋਲਿਆ ਕਿ ਸਾਨੂੰ ਚਿੱਠੀ ਦਾ ਨਹੀਂ ਸੀ ਪਤਾ। ਆ ਜਿੰਦਾ ਜਾਗਦਾ ਪ੍ਰੂਫ ਮੈਂ ਦੇ ਰਿਹਾ। ਜਿਹੜੇ ਹੈਗੇ ਆ I K ਗੁਜਰਾਲ, i,K ਗੁਜਰਾਲ ਆਪਣੇ P T U ਨੂੰ, ਉਹਨਾਂ ਨੂੰ ਇੱਕ ਆਰਡਰ ਕੀਤਾ ਵਾ ਕਿ ਤੁਸੀਂ ਆਪਣਾ ਐਫੀਡੇਵਿਟ ਜਿਹੜਾ ਫਾਈਲ ਕਰੋ ਕਿ ਤੁਸੀਂ ਕਿਹੜੀਆਂ ਸ਼ਰਤਾਂ ਦੇ ਅਧੀਨ ਜਿਹੜੀਆਂ ਕਾਲਜਾਂ ਨੂੰ ਜਿਹੜੀਆਂ ਪਰਮਿਸ਼ਨਾਂ ਦਿੱਤੀਆਂ ਵਾ। ਲੋਕਾਂ ਨਾਲ ਧੱਕਾ ਨਹੀਂ ਹੋਣ ਦੇਣਾ ਉਹਨਾਂ ਬੱਚਿਆਂ ਦੇ ਨਾਲ ਮੈਂ। ਕੱਲ ਨੂੰ ਜਦੋਂ ਉਹਨਾਂ ਨੇ ਮੈਡੀਕਲ ਕੌਂਸਲ ਦੇ ਵਿੱਚ ਜਾਣਾ, ਆਪਣੀ ਪੜ੍ਹਾਈ ਪੂਰੀ ਕਰਕੇ, ਉਹਨਾਂ ਦੀ ਮਾਨਤਾ ਨਹੀਂ ਰਹਿ ਜਾਣੀ। ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਮੈਂ ਆਪਣੇ ਬੇਟੇ ਨੂੰ ਨਾ ਗੱਡੀ ਦੇ ਕੇ ਭੇਜ ਦਿੰਦਾ, ਕਾਕਾ ਇਹਦੇ ਕਾਗਜ਼ ਹੈ ਨਹੀਂ ਉਹ, ਤੂੰ ਚੰਡੀਗੜ੍ਹ ਘੁੰਮਿਆ, ਠੀਕ ਹੈ ਜੀ, ਤੇ ਜੇ ਤੇ ਉੱਥੇ ਫਸ ਗਿਆ ਤੇ ਠੀਕ ਹੈ, ਗੱਡੀ ਬੌਂਡ ਕਰਾ ਕੇ ਘਰ ਨੂੰ ਆ ਜੀ। ਇਸੇ ਤਰੀਕੇ ਨਾਲ ਜਿਹੜੇ ਬੱਚੇ ਵਿਚਾਰੇ ਕੋਰਸ ਕਰ ਰਹੇ ਆ, ਕੱਲ ਨੂੰ ਉਹਨਾਂ ਦੀ ਮਾਨਤਾ ਨਹੀਂ ਹੋਊਗੀ। ਇਹਨਾਂ ਨੇ ਤੇ ਆਪਣੀਆਂ ਫੀਸਾਂ ਲੈ ਲਈਆਂ, ਇਹਨਾਂ ਨੇ ਆਪਣਾ ਘਰ ਭਰ ਲਿਆ। ਇਹ I K Gujral science city science city ਤੋਂ ਲੈ ਕੇ P T U ਤੱਕ ਸਾਰੀ ਗੁਜਰਾਲ ਸਾਹਿਬ ਦੀ ਦੇਣ ਆ।
ਐਜ਼ ਏ ਅਮਰਦੀਪ ਗੁਜਰਾਲ ਇਹ ਗੱਲ ਕਰ ਰਿਹਾ ਯਾਰ, ਇਹਨਾਂ ਨੇ ਤੇ ਸਾਡੇ ਗੁਜਰਾਲਾਂ ਦੇ ਨਾਂ ਨੂੰ ਲੀਕ ਲਾ ਦਿੱਤੀ ਉੱਥੇ ਬਹਿ ਕੇ। ਸੀਬੀਆਈ ਜਾਂਚ ਦੀ ਲੋੜ ਪਈ ਤੇ ਮੈਂ ਸੀਬੀਆਈ ਜਾਂਚ ਵੀ ਇਹਨਾਂ ਸਕੈਂਡਲਾਂ ਦੀ ਕਰਾਵਾਂਗਾ, ਜਿਹੜੇ ਇਹਨਾਂ ਨੇ ਬੱਚਿਆਂ ਦੇ, ਹਜ਼ਾਰਾਂ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ। ਜਿੰਨੇ ਵੀ ਐਡਮਿਨਿਸਟ੍ਰੇਸ਼ਨ ਬੈਠੀ, ਇਹਨੇ ਤੇ ਸਾਡੇ ਗੁਜਰਾਲਾਂ ਦੇ ਨਾਂ ਤੇ ਕਲੰਕ ਲਾ ਕੇ ਰੱਖ ਦਿੱਤਾ ਯਾਰ। ਮੇਰਾ ਨਾਮ ਅਮਰਦੀਪ ਗੁਜਰਾਲ ਹੈ ਜੀ, ਮੈਂ ਕਪੂਰਥਲੇ ਤੋਂ ਬਿਲੋਂਗ ਕਰਦਾ ਵਾਂ ਜੀ।
ਅੱਜ ਦਾ ਕੀ ਵਿਸ਼ਾ ਲੈ ਕੇ ਆਏ ਜੀ?
ਵਿਸ਼ਾ ਨਹੀਂ ਜੀ, ਮੈਂ ਸਕੈਂਡਲ ਲੈ ਕੇ ਆਇਆ, ਬਹੁਤ ਵੱਡਾ ਸਕੈਂਡਲ। ਤੁਸੀਂ ਤਰ੍ਹਾਂ ਤਰ੍ਹਾਂ ਦੇ ਮਾਫੀਆ ਜਿਹੜੇ ਸੁਣੇ ਹੋਣੇ ਆ, ਲੇਕਿਨ ਜਿਹੜਾ ਇੱਕ ਮੈਡੀਕਲ ਕੋਰਸ ਦਾ ਬਹੁਤ ਵੱਡਾ ਜਿਹੜਾ ਸਕੈਂਡਲ ਚੱਲ ਰਿਹਾ ਪੰਜਾਬ ਦੇ ਵਿੱਚ, ਅੱਜ ਮੈਂ ਤੁਹਾਡੇ ਥਰੂ ਉਹਨੂੰ ਉਜਾਗਰ ਕਰਨ ਜਾ ਰਿਹਾ। ਇਹ P T U ਦੇ ਵਿੱਚ ਚੱਲ ਰਿਹਾ ਜੀ, ਬਹੁਤ ਵੱਡੇ ਪੱਧਰ ਦੇ ਉੱਤੇ। P T U Kapurthala ਦੇ ਵਿੱਚ ਜਿਹੜੇ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਬੈਠੀ ਆ, ਉਹ ਨਾਲ ਰਲ ਕੇ ਜਿਹੜੇ ਪ੍ਰਾਈਵੇਟ ਕਾਲਜਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਰਹੀ ਆ, ਉਹਦੇ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਵਾਂ।
ਕੀ ਜਾਣਕਾਰੀ ਹੈ ਜੀ?
ਜਾਣਕਾਰੀ ਇਦਾਂ ਜੀ, ਨੈਸ਼ਨਲ ਕਮਿਸ਼ਨ ਫੋਰ ਅਲਾਈਡ ਵੱਲੋਂ ਨੌ ਬਾਰਾਂ ਚੌਵੀ ਨੂੰ ਇੱਕ ਚਿੱਠੀ ਜਾਰੀ ਕੀਤੀ ਜਾਂਦੀ ਆ ਕਿ ਜਿਹੜੇ ਹੈਲਥ ਦੇ ਰਿਲੇਟਡ ਜਿਹੜੇ ਪੰਜ ਕੋਰਸ ਆ, ਉਹਦਾ ਤੁਸੀਂ ਨਵੀਂ ਕੋਈ ਕਿਸੇ ਵੀ ਕਾਲਜ ਨੂੰ ਪੰਜਾਬ ਦੇ ਵਿੱਚ ਪਰਮਿਸ਼ਨ ਨਹੀਂ ਦੇਣੀ ਤੇ ਨਾ ਹੀ ਉਹਦੇ ਵਿੱਚ ਕੋਈ ਨਵਾਂ ਕੋਰਸ ਜਿਹੜਾ ਐਡ ਆਨ ਕਰਨਾ ਵਾ।
ਜੀ
ਮਗਰ ਇਹਨਾਂ ਨੇ ਲਾਲਚ ਦੇ ਵਿੱਚ ਆ ਕੇ ਪ੍ਰਾਈਵੇਟ ਕਾਲਜਾਂ ਦੇ ਨਾਲ ਮਿਲ ਕੇ, ਠੀਕ ਹੈ ਜੀ, ਬੱਚਿਆਂ ਦੇ ਭਵਿੱਖ ਦੇ ਨਾਲ ਉਹ ਖਿਲਵਾੜ ਕੀਤਾ। ਬੱਚਿਆਂ ਦੇ ਮਾਪਿਆਂ ਦੀ ਜਿਹੜੀ ਖੂਨ ਪਸੀਨੇ ਦੀ ਕਮਾਈ ਆ, ਉਹਨਾਂ ਨੂੰ ਵੀ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ।
ਕਿਸ ਤਰ੍ਹਾਂ?
ਇਸ ਤਰੀਕੇ ਦੇ ਨਾਲ ਕੀਤਾ ਜੀ, ਜਿਹੜੇ ਕੋਰਸ ਉਹਨੇ ਬੱਚੇ ਕਰ ਰਹੇ ਆ, ਪਹਿਲੀ ਗੱਲ ਤੇ ਉਹਦੀ ਮਾਨਤਾ ਨਹੀਂ ਕੋਈ ਹੋਣੀ ਜੀ। ਇਹਦਾ ਮੈਂ ਕਾਰਨ ਇਹ ਦੱਸਦਾ ਵਾਂ, ਇਹਨਾਂ ਨੇ ਤੀਹ ਛੇ ਤੀਹ ਛੇ ਆਪਣੇ ਪੱਚੀ ਨੂੰ
ਜੀ ਜੀ
ਇਸ ਚਿੱਠੀ ਦੇ ਬਾਵਜੂਦ ਵੀ ਜਿਹੜੀ ਕਾਲਜਾਂ ਨੂੰ ਪਰਮਿਸ਼ਨ ਦਿੱਤੀ ਆ, ਜਿਹੜੀ ਚਿੱਠੀ ਸੈਂਟਰ ਸਰਕਾਰ ਨੇ ਕੱਢੀ ਸੀ ਕਿ ਤੁਸੀਂ ਜਿਹੜੇ ਨਵੇਂ ਕਾਲਜਾਂ ਨੂੰ ਆਪਣੇ ਕੋਰਸਾਂ ਦੀ ਜਿਹੜੀ ਪਰਮਿਸ਼ਨ ਨਹੀਂ ਦੇਣੀ, ਮਗਰ ਫਿਰ ਵੀ ਇਹਨਾਂ ਨੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਦੇ ਹੋਏ ਨਵੇਂ ਕਾਲਜਾਂ ਨੂੰ ਇਹਨਾਂ ਕੋਰਸਾਂ ਦੀ ਪਰਮਿਸ਼ਨ ਦਿੱਤੀ P T U ਨੇ।
ਜੀ ਜੀ
ਇਸੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਦਾ, P T U ਸਾਡਾ ਹੈਗਾ ਵਾ ਮਾਝਾ ਤੇ ਜਿਹੜੇ ਦੁਆਬੇ ਦੇ ਕਾਲਜ ਇਹਨਾਂ ਦੇ ਅੰਡਰ ਆਉਂਦੇ ਆ।
ਅੱਛਾ ਜੀ।
ਇਸੇ ਤਰੀਕੇ ਦੇ ਨਾਲ ਜਿਹੜੇ ਕਾਲਜ ਮਾਲਵੇ ਦੇ ਮੈਂ ਕਹਿ ਲਾਂ, ਉੱਥੇ ਮਹਾਰਾਜਾ ਰਣਜੀਤ ਸਿੰਘ ਇੰਸਟੀਚਿਊਟ ਹੈਗਾ ਜਿਹੜਾ, ਉਹ ਵੀ ਆਪਣੇ ਬਹੁਤ ਵੱਡੇ ਪੱਧਰ ਤੇ ਇਹ ਜਿਹੜੇ ਕੋਰਸ ਕਰਵਾ ਰਿਹਾ ਵਾ, ਮਗਰ ਉਹਨਾਂ ਨੇ ਜਿਹੜੇ ਉਹਦੇ ਮਾਲਵੇ ਦੇ ਕਾਲਜ ਸੀ ਉਹਦੇ ਵਿੱਚ ਆ ਰਹੇ ਸੀ, ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ।
ਜੀ
ਜਿਹੜੇ ਮਾਲਵੇ ਦੇ ਕਾਲਜ ਵਾਲੇ ਸੀ, ਉਹ ਮਾਨਯੋਗ Punjab and Haryana high court ਦਾ ਉਹਨਾਂ ਨੇ ਰੁਖ ਕੀਤਾ ਜੀ। ਉੱਥੇ ਇਹਨਾਂ ਦੇ ਰਜਿਸਟਰਾਰ ਸਾਹਿਬ ਨੂੰ ਤੇ ਵਾਈਸ ਚਾਂਸਲਰ ਸਾਹਿਬ ਨੂੰ ਸੱਦਿਆ ਗਿਆ ਕਿ ਤੁਸੀਂ ਦੱਸੋ ਜੀ ਆ ਜਿਹੜੀਆਂ ਪਰਮਿਸ਼ਨਾਂ ਵਾ ਕਿਸ ਆਧਾਰ ਦੇ ਉੱਤੇ ਦੇ ਰਹੇ ਆ। ਉੱਥੇ ਵੀ ਮਾਨਯੋਗ Punjab and Haryana high court ਦੇ ਵਿੱਚ ਇੱਕ ਝੂਠਾ ਐਫੀਡੇਵਿਟ ਫਾਈਲ ਕਰਕੇ ਆਏ ਕਿ ਜਿਹੜੀ ਇਸ ਚਿੱਠੀ ਦਾ ਸਾਨੂੰ ਸੱਤ ਅੱਠ ਦੋ ਹਜ਼ਾਰ ਪੱਚੀ ਨੂੰ ਪਤਾ ਲੱਗਾ।
ਅੱਛਾ ਜੀ।
ਠੀਕ ਹੈ ਜੀ, ਤੇ ਤੁਸੀਂ ਇਹ ਦੇਖ ਸਕਦੇ ਆ ਕਿ ਜਿਹੜੀ ਮੈਂ ਚਿੱਠੀ ਤੁਹਾਨੂੰ ਦਿਖਾਈ ਆ, ਤੀਹ ਛੇ ਪੱਚੀ ਨੂੰ ਜਦੋਂ ਇਹਨਾਂ ਨੇ ਪਰਮਿਸ਼ਨ ਦਿੱਤੀ ਆ, ਉਹਦੇ ਵਿੱਚ ਇਹ ਜ਼ਿਕਰ ਕਰਦੇ ਪਏ ਆ ਇਸ ਚਿੱਠੀ ਦਾ।
ਜੀ
ਇਸ ਚਿੱਠੀ ਦਾ ਜ਼ਿਕਰ ਕਰਦੇ ਪਏ ਆ, ਉਹ ਚਿੱਠੀ ਦਾ ਇਹਨਾਂ ਨੇ ਬਕਾਇਦਾ ਇਹਦਾ ਡਾਇਰੀ ਨੰਬਰ ਤੇ ਲੈਟਰ ਨੰਬਰ ਵੀ ਪਾ ਦਿੱਤਾ ਕਿ ਇਹ ਇਹਦਾ ਮਤਲਬ ਇਹਨਾਂ ਨੇ ਮਾਨਯੋਗ Punjab and Haryana high court ਦੇ ਵਿੱਚ ਵੀ ਝੂਠ ਬੋਲਿਆ ਕਿ ਸਾਨੂੰ ਚਿੱਠੀ ਦਾ ਨਹੀਂ ਸੀ ਪਤਾ। ਆ ਜਿੰਦਾ ਜਾਗਦਾ ਪ੍ਰੂਫ ਮੈਂ ਦੇ ਰਿਹਾ, ਜਦੋਂ ਇਹਨਾਂ ਨੇ ਤੀਹ ਛੇ ਪੱਚੀ ਨੂੰ ਜਿਹੜਾ ਕਾਲਜ ਨੂੰ ਜਿਹੜੀ ਪਰਮਿਸ਼ਨ ਗ੍ਰਾਂਟ ਕੀਤੀ ਆ, ਉਹਦੇ ਵਿੱਚ ਚਿੱਠੀ ਦਾ ਜ਼ਿਕਰ ਕਰ ਰਹੇ ਆ। ਇਹ ਇਹਦਾ ਮਤਲਬ ਲੋਕਾਂ ਨਾਲ ਤੇ ਧੋਖਾ ਕੀਤਾ ਹੀ ਕੀਤਾ, ਇਹਨਾਂ ਨੇ ਮਾਨਯੋਗ Punjab and Haryana high court ਤੋਂ ਵੀ ਇਹਨਾਂ ਨੇ ਆਪਣੇ ਕੁਝ ਨਹੀਂ ਸਮਝਿਆ।
ਇਹਦੇ ਵਿੱਚ ਕੌਣ ਕੌਣ ਹੈਗਾ ਵਿੱਚ ਸ਼ਾਮਲ?
ਦੇਖੋ ਜੀ, ਮੈਂ ਮੈਂ ਇੱਕ ਪੀਆਈਐਲ ਪਾਈ ਸੀ, ਮੈਂ ਇੱਕ ਪੀਆਈਐਲ ਪਾਈ ਸੀ Punjab and Haryana high court ਦੇ ਵਿੱਚ।
ਜੀ
ਉਹਦੇ ਤੇ ਮਾਨਯੋਗ ਹਾਈ ਕੋਰਟ ਨੇ ਇਹਦਾ ਆਰਡਰ ਦਿੰਦੇ ਹੋਏ ਵਾਈਸ ਚਾਂਸਲਰ ਜਿਹੜੇ ਹੈਗੇ ਆ i K ਗੁਜਰਾਲ, i K ਗੁਜਰਾਲ ਆਪਣੇ P T U ਨੂੰ, ਉਹਨਾਂ ਨੂੰ ਇੱਕ ਆਰਡਰ ਕੀਤਾ ਵਾ ਕਿ ਤੁਸੀਂ ਆਪਣਾ ਐਫੀਡੇਵਿਟ ਜਿਹੜਾ ਫਾਈਲ ਕਰੋ ਕਿ ਤੁਸੀਂ ਕਿਹੜੀਆਂ ਸ਼ਰਤਾਂ ਦੇ ਅਧੀਨ ਜਿਹੜੀਆਂ ਕਾਲਜਾਂ ਨੂੰ ਜਿਹੜੀਆਂ ਪਰਮਿਸ਼ਨਾਂ ਦਿੱਤੀਆਂ ਵਾ।
ਜੀ ਜੀ
ਠੀਕ ਹੈ, ਹੁਣ ਆ ਕੇ ਗੱਲ ਕਰਨ ਕੋਰਟ ਦੇ ਵਿੱਚ, ਲੋਕਾਂ ਨਾਲ ਧੱਕਾ ਨਹੀਂ ਹੋਣ ਦੇਣਾ ਉਹਨਾਂ ਬੱਚਿਆਂ ਦੇ ਨਾਲ। ਮੈਂ ਜਿਹੜੇ ਬੱਚੇ ਵਿਚਾਰੇ ਕੋਰਸ ਕਰਦੇ ਪਏ ਉਹਨਾਂ ਦਾ ਕੀ ਕਸੂਰ ਆ? ਕੱਲ ਨੂੰ ਜਦੋਂ ਉਹਨਾਂ ਨੇ ਮੈਡੀਕਲ ਕੌਂਸਲ ਦੇ ਵਿੱਚ ਜਾਣਾ, ਆਪਣੀ ਪੜ੍ਹਾਈ ਪੂਰੀ ਕਰਕੇ, ਉਹਨਾਂ ਦੀ ਮਾਨਤਾ ਨਹੀਂ ਰਹਿ ਜਾਣੀ, ਉਹ ਬੱਚੇ ਕਿੱਧਰ ਜਾਣਗੇ?
ਜੀ ਜੀ ਇੱਕ ਦੇਸੀ ਉਦਾਹਰਨ ਕੀ ਦੇ ਸਕਦੇ ਹੋ?
ਮੈਂ ਇਹ ਕਹਿੰਦਾ ਜੀ, ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਮੈਂ ਆਪਣੇ ਬੇਟੇ ਨੂੰ ਨਾ ਗੱਡੀ ਦੇ ਕੇ ਭੇਜ ਦਿੰਦਾ, ਕਾਕਾ ਇਹਦੇ ਕਾਗਜ਼ ਹੈ ਨਹੀਂ ਉਹ, ਤੂੰ ਚੰਡੀਗੜ੍ਹ ਘੁੰਮਿਆ, ਠੀਕ ਹੈ ਜੀ, ਤੇ ਜੇ ਤੇ ਉੱਥੇ ਫਸ ਗਿਆ ਤੇ ਠੀਕ ਹੈ, ਗੱਡੀ ਬਾਉਂਡ ਕਰਾ ਕੇ ਘਰ ਨੂੰ ਆ ਜੀ।
ਅੱਛਾ ਜੀ। ਅੱਛਾ
ਇਸੇ ਤਰੀਕੇ ਨਾਲ ਜਿਹੜੇ ਬੱਚੇ ਵਿਚਾਰੇ ਕੋਰਸ ਕਰ ਰਹੇ ਆ, ਕੱਲ ਨੂੰ ਉਹਨਾਂ ਦੀ ਮਾਨਤਾ ਨਹੀਂ ਹੋਊਗੀ। ਇਹਨਾਂ ਨੇ ਤੇ ਆਪਣੀਆਂ ਫੀਸਾਂ ਲੈ ਲਈਆਂ, ਇਹਨਾਂ ਨੇ ਆਪਣਾ ਘਰ ਭਰ ਲਿਆ, ਬੱਚੇ ਕਿੱਧਰ ਜਾਣਗੇ, ਉਹਨਾਂ ਦੇ ਮਾਪੇ ਕਿੱਧਰ ਜਾਣਗੇ, ਜਿਨ੍ਹਾਂ ਨੇ ਇੰਨੀਆਂ ਆਸ਼ਾਵਾਂ ਲਾਈਆਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਿ ਸਾਡੇ ਬੱਚੇ ਆ ਕੋਰਸ ਕਰ ਰਹੇ ਆ, ਸਾਡੇ ਭਵਿੱਖ ਦੇ ਨਾਲ ਕੋਈ ਰੋਜ਼ਗਾਰ ਦੇ ਸਾਧਨ ਪੈਦਾ ਕਰਨਗੇ, ਕੱਲ ਉਹਨਾਂ ਦੇ ਫਿਊਚਰ ਦਾ ਸਵਾਲ ਆ। ਇਹਨਾਂ ਨੇ ਤੇ ਕਿਸੇ, ਮੈਂ ਕਹਿੰਦਾ ਯਾਰ ਇਹਨਾਂ ਨੇ ਹੱਦ ਕਰ ਦਿੱਤੀ ਯਾਰ, ਪੈਸਾ ਹੀ ਸਭ ਕੁਝ ਜ਼ਿੰਦਗੀ ਦੇ ਵਿੱਚ ਹੋ ਗਿਆ। ਇਹ I K Gujral science city science city ਤੋਂ ਲੈ ਕੇ P T U ਤੱਕ ਸਾਰੀ ਗੁਜਰਾਲ ਸਾਹਿਬ ਦੀ ਦੇਣ ਆ।
ਜੀ।
ਮੈਂ ਐਜ਼ ਏ ਅਮਰਦੀਪ ਗੁਜਰਾਲ ਇਹ ਗੱਲ ਕਰ ਰਿਹਾ ਯਾਰ, ਇਹਨਾਂ ਨੇ ਸਾਡੇ ਗੁਜਰਾਲਾਂ ਦੇ ਨਾਂ ਨੂੰ ਲੀਕ ਲਾ ਦਿੱਤੀ ਉੱਥੇ ਬਹਿ ਕੇ।
ਸਰ ਜੀ, ਐਡਾ ਵੱਡਾ ਸਕੈਂਡਲ ਆ, ਕੀ ਤੁਸੀਂ ਵਿਜੀਲੈਂਸ 'ਚ ਗਏ ਹੋ?
ਵਿਜੀਲੈਂਸ ਵੀ ਮੈਂ ਬਿਲਕੁਲ ਜਾਵਾਂਗਾ, ਅਗਰ ਸੀਬੀਆਈ ਜਾਂਚ ਦੀ ਲੋੜ ਪਈ ਤਾਂ ਮੈਂ ਸੀਬੀਆਈ ਜਾਂਚ ਵੀ ਇਹਨਾਂ ਸਕੈਂਡਲਾਂ ਦੀ ਕਰਾਵਾਂਗਾ, ਜਿਹੜੇ ਇਹਨਾਂ ਨੇ ਬੱਚਿਆਂ ਦੇ, ਹਜ਼ਾਰਾਂ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ। ਮੈਂ ਇੱਕ ਸਾਰੇ ਇਹ ਸਕੈਂਡਲ ਦੀ ਚਿੱਠੀ ਬਣਾ ਕੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਮਾਨਯੋਗ ਸਾਡੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ, ਮਾਨਯੋਗ ਸਾਡੇ ਸੀਐਮ ਸਾਹਿਬ ਨੂੰ ਵੀ ਲਿਖੀ ਆ, ਤੇ ਜਿਹੜੇ ਸੈਕਟਰੀ ਆ National Commission for Allied Profession ਦੇ, ਜਿਨ੍ਹਾਂ ਨੇ ਇਹ ਚਿੱਠੀ ਕੱਢੀ ਸੀ ਕਿ ਤੁਸੀਂ ਇਹ ਕੋਰਸਾਂ ਦੀ ਪਰਮਿਸ਼ਨ ਨਹੀਂ ਦੇਣੀ, ਸੈਕਟਰੀ ਸਾਹਿਬ ਨੂੰ ਵੀ ਮੈਂ ਜਾਂਚ ਦੀ ਮੰਗ ਕੀਤੀ ਆ। ਛੱਡਣੇ ਨਹੀਂ ਮੈਂ, ਠੀਕ ਹੈ ਜੀ, ਕਿਸੇ ਵੀ ਤਰੀਕੇ ਦਾ ਮੈਂ ਪ੍ਰੈਸ਼ਰ ਨਹੀਂ ਇਹਨਾਂ ਦਾ ਝੱਲਣਾ।
ਜੀ।
ਮੈਂ ਉਹਨਾਂ ਬੱਚਿਆਂ ਦੇ ਤੇ ਉਹਨਾਂ ਮਾਪੇ ਦੇ ਹੱਕਾਂ ਦੀ ਲੜਾਈ ਲੜਨੀ ਆ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੋ ਪਹਿਲੇ ਪਰਮਿਸ਼ਨਾਂ ਮਿਲੀਆਂ ਸੀਗੀਆਂ ਕਾਲਜਾਂ ਨੂੰ, ਪ੍ਰਾਈਵੇਟ ਕਾਲਜਾਂ ਨੂੰ, ਇਹਨਾਂ ਨੇ ਉਹਨਾਂ ਨੂੰ ਸਿੱਖੂ ਦੇ ਢੰਗ ਦਾ ਅੱਗੇ ਆਪ ਹੀ ਆਪਣੀ ਮਰਜ਼ੀ ਨਾਲ ਕਰਨ ਲੱਗ ਪਏ।
ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਬੱਚੇ ਵਿਚਾਰੇ ਨਵੇਂ ਕੋਰਸ ਕਰ ਰਹੇ ਆ, ਉਹ ਕਿੱਧਰ ਨੂੰ ਜਾਣਗੇ? ਜਿਹੜੇ ਤੁਸੀਂ ਪੁਰਾਣੇ ਕੋਰਸ ਉਹ ਕੰਟੀਨਿਊ ਚੱਲ ਰਹੇ ਸੀ, ਮਗਰ ਉਹਦੇ ਵਿੱਚ ਤੁਸੀਂ ਨਵੇਂ ਕੋਰਸ ਦੀ ਪਰਮਿਸ਼ਨ ਨਹੀਂ ਦੇ ਸਕਦੇ।
ਜੀ
ਮਗਰ ਇਹਨਾਂ ਨੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਸਾਰਾ ਕੁਝ ਪੈਸਾ ਹੀ ਮਾਫੀਆ ਇਹਨਾਂ ਦਾ ਪਾ- ਹਾਵੀ ਹੋ ਗਿਆ ਤੇ ਇਹਨਾਂ ਨੇ ਜਾ ਕੇ ਪਰਮਿਸ਼ਨਾਂ ਦੇ ਦਿੱਤੀਆਂ।
ਜੀ।
ਕੋਈ ਗੱਲ ਥੋੜਾ ਇਹ।
ਕੀ ਤੁਸੀਂ ਆਪ ਖੁਦ ਗੁਜਰਾਲ ਹੋ, ਤਾਂ ਹੀ ਤੁਹਾਨੂੰ i,K ਗੁਜਰਾਲ ਯੂਨੀਵਰਸਿਟੀ ਨਾਲ ਟੈਨਸ਼ਨ ਹੋਈ ਹੈ ਕਿ ਏਡਾ ਵੱਡਾ ਸਕੈਂਡਲ ਕਰ ਰਹੇ ਨੇ।
ਚਲੋ, ਮੈਂ ਤੇ ਇਸ ਸਕੈਂਡਲ ਨੂੰ ਇੱਕ ਲੋਕ ਹਿੱਤ ਦੇ ਵਿੱਚ ਬੱਚਿਆਂ ਦੀ ਆਵਾਜ਼ ਚੁਕਾ ਰਹੇ ਸੀ। ਵੈਸੇ ਇੱਕ ਮੈਂ ਗੱਲ ਕਰਦਾ, ਮੇਰਾ ਨਾਂ ਅਮਰਦੀਪ ਗੁਜਰਾਲ ਆ, ਯੂਨੀਵਰਸਿਟੀ ਦਾ ਨਾਂ ਹੈਗਾ i,K ਗੁਜਰਾਲ। ਯਾਰ, ਇਹਨਾਂ ਜਿੰਨੇ ਵੀ ਐਡਮਿਨਿਸਟ੍ਰੇਸ਼ਨ ਬੈਠੇ, ਇਹਨੇ ਤੇ ਸਾਡੇ ਗੁਜਰਾਲਾਂ ਦੇ ਨਾਂ ਤੇ ਕਲੰਕ ਲਾ ਕੇ ਰੱਖ ਦਿੱਤਾ ਯਾਰ। ਇੰਦਰ ਕੁਮਾਰ ਗੁਜਰਾਲ ਦੀ ਜੀ ਦੇਣ ਆ ਇੱਕ ਪੰਜਾਬ ਦੇ ਵਿੱਚ, ਠੀਕ ਹੈ ਜੀ, ਉਹ ਐ- ਐਡੀ ਇੱਕ ਮਹਾਨ ਹਸਤੀ ਹੋਏ ਆ।
ਜੀ ਜੀ।